ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ, ਤੁਹਾਡਾ ਆਪਣਾ ਚੈਨਲ। ਭਵਾਨੀਗੜ੍ਹ ਦੇ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਕੂੰਗ ਫੂ ਵੂਸੁ ਗੇਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਿ ਭਵਾਨੀਗੜ੍ਹ ਦੇ ਪਹਿਲਾਂ ਵੀ ਸੱਤ ਖਿਡਾਰੀ ਭਾਗ ਲੈ ਚੁੱਕੇ ਹਨ, ਜੋ ਕਿ ਭੂਟਾਨ, ਇੰਡੋ ਭੂਟਾਨ ਤੱਕ ਖੇਡਿਆ ਤੇ ਇਸ ਵਾਰ ਉਹ ਥਾਈਲੈਂਡ ਵੀ ਖੇਡਣ ਜਾ ਰਹੇ ਹਨ। ਪਰ ਭਵਾਨੀਗੜ੍ਹ ਦੇ ਵਿੱਚ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਤਕਰੀਬਨ ਇੱਕ ਸੌ ਵੀਹ ਟੀਮਾਂ ਨੇ ਇਸ ਦੇ ਵਿੱਚ ਭਾਗ ਪਾਰਟੀਸਪੇਟ ਕੀਤਾ, ਜਿਸ ਦੇ ਵਿੱਚ ਕਿ ਵੱਖ-ਵੱਖ ਬੱਚਿਆਂ ਨੇ ਗੋਲਡ ਮੈਡਲ ਅਤੇ ਹੋਰ ਫਸਟ, ਸੈਕਿੰਡ, ਥਰਡ ਪ੍ਰਾਈਜ਼ ਵੀ ਜਿੱਤੇ ਗਏ, ਜਿੱਥੇ ਕਿ ਲੜਕੀਆਂ ਤੇ ਲੜਕਿਆਂ ਦਾ ਵੱਖ-ਵੱਖ ਇਹ ਗੇਮ ਕਰਵਾਈਆਂ ਗਈਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ ਗੇਮ ਕੀਤੀਆਂ ਜਾ ਰਹੀਆਂ ਹਨ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਇਹਨਾਂ ਦੇ ਪ੍ਰਬੰਧਕ। ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਪਰਮਜੀਤ ਕ੍ਰਿਸ਼ਨ ਹੈ ਅਤੇ ਜਿਹੜੀ ਕੂੰਗ ਫੂ ਵੂਸ਼ੂ ਗੇਮ ਹੋ ਰਹੀ ਹੈ ਅੱਜ ਡਿਸਟ੍ਰਿਕਟ ਸੰਗਰੂਰ ਹੋ ਰਿਹਾ ਜੀ, ਬਾਈਵਾਂ ਡਿਸਟ੍ਰਿਕਟ ਸੰਗਰੂਰ ਦਾ ਸਾਡਾ, ਅਤੇ ਮੈਂ ਇਹਦਾ ਜਨਰਲ ਸੈਕਟਰੀ ਹਾਂ ਜੀ ਪੰਜਾਬ ਦਾ। ਅਤੇ ਸਾਡੇ ਕੋਲੇ ਅੱਜ ਲਗਭਗ ਇੱਕ ਸੌ ਵੀਹ ਦੇ ਬੱਚੇ ਕਰੀਬ ਦੇ ਬੱਚੇ ਆਏ ਹੋਏ ਨੇ ਪੂਰੇ ਸੰਗਰੂਰ ਜ਼ਿਲ੍ਹੇ 'ਚੋਂ।
ਸਰ, ਇਹ ਕਿਵੇਂ ਖੇਡੀ ਜਾਂਦੀ ਹੈ ਤੇ ਕਿਵੇਂ ਬੱਚੇ ਤੁਹਾਨੂੰ ਸਪਾਂਸਰ ਕਰ ਦਿੰਦੇ, ਕਿਵੇਂ ਮਤਲਬ ਵੀ ਸਾਰਾ ਸਿਸਟਮ ਹੈ?
ਸਰ, ਇਸ ਗੇਮ ਦੇ ਵਿੱਚ ਸੈਲਫ ਡਿਫੈਂਸ ਨੂੰ ਤਰਜੀਹ ਤਰਜੀਹ ਦਿੱਤੀ ਜਾਂਦੀ ਹੈ, ਖਾਸ ਕਰਕੇ ਕੁੜੀਆਂ ਲਈ ਤਾਂ ਬਹੁਤ ਅੱਛੀ ਗੇਮ ਹੈ ਇਹ। ਇਹਦੇ ਵਿੱਚ ਕੀ ਹੁੰਦਾ ਹੈ ਕਿ ਬੱਚੇ ਨੂੰ ਅਸੀਂ ਆਪਣਾ ਬਚਾਓ ਕਰਨਾ ਸਿਖਾਉਂਦੇ ਹਾਂ। ਸਭ ਤੋਂ ਜ਼ਰੂਰੀ ਹੈ ਆਪਣਾ ਬਚਾਓ ਕਰਨਾ, ਮਾਰ ਧਾੜ ਨਹੀਂ, ਬਚਾਓ ਕਰਨਾ ਸਿਖਾਉਂਦੇ ਹਾਂ ਆਪਣਾ।
ਤੇ ਅਗਰ ਆਪਣੇ ਪੰਜਾਬ 'ਚ ਦੇਖਿਆ ਤਾਂ ਕਿੱਥੇ ਕੁ ਤੱਕ ਇਹ ਖੇਡਾਂ ਖੇਡੀਆਂ ਜਾ ਰਹੀਆਂ ਨੇ ਤੇ ਸੰਗਰੂਰ ਜ਼ਿਲ੍ਹੇ 'ਚ ਕਿੱਥੇ ਕਿੱਥੇ ਦੀ ਕੋਚਿੰਗ ਹੈ ਤੇ ਕਿੱਥੇ ਕਿੱਥੇ ਖੇਡੇ ਜਾ ਰਹੇ ਨੇ?
ਹਾਂਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਸ਼ਹਿਰ ਪੈਂਦਾ ਜੀ, ਉੱਥੇ ਬਹੁਤ ਜ਼ਿਆਦਾ ਚੱਲਦੀ ਹੈ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਵੀ ਹੈ, ਹਰਿਆਊ ਡਸਕਾ ਜੀ ਪਿੰਡਾਂ ਵਿੱਚ ਅਤੇ ਦਿੜਬਾ ਵਿੱਚ ਚੱਲਦੀ ਹੈ ਜੀ। ਸੰਗਰੂਰ ਲੋਕਲ ਵੀ ਚੱਲਦੀ ਹੈ, ਧੂਰੀ ਵੀ ਹੈਗੀ ਨੇ ਜੀ ਸਾਡੀਆਂ ਕਲਾਸਾਂ ਲਾਈਆਂ। ਧੂਰੀ ਤੋਂ ਅੱਜ ਸਟੂਡੈਂਟ ਵੀ ਆਏ ਹੋਏ ਨੇ, ਧੂਰੀ ਤੋਂ, ਚੀਮਿਆਂ ਤੋਂ ਵੀ ਆਏ ਹੋਏ ਨੇ।
ਜੇ ਭਵਾਨੀਗੜ੍ਹ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿੱਥੇ ਸੰਪਰਕ ਕਰਨ ਦੇ, ਕਿਵੇਂ ਮਿਲੇ?
ਸਰ, ਭਵਾਨੀਗੜ੍ਹ ਇੱਥੇ ਸਰਦਾਰ ਗੁਰਤੇਜ ਸਿੰਘ ਜੀ ਨੇ, ਗੁਰੂ ਨਾਨਕ ਕਨਵੈਂਟ ਸਕੂਲ ਦੇ ਵਿੱਚ ਟੀਚਰ ਨੇ ਉਹ, ਅਤੇ ਉਹ ਇੱਥੇ ਓਪਨ ਕਲਾਸ ਲੈਂਦੇ ਨੇਗੇ ਸ਼ਾਮ ਨੂੰ।
ਤਕਰੀਬਨ ਛੇ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ। ਗੁਰਤੇਜ ਸਿੰਘ ਜੀ ਇੱਥੋਂ ਦੇ ਪੁੱਜ- ਇੱਥੋਂ ਦੀ ਜੰਮਪਲ ਨੇ, ਇੱਥੇ ਹੀ ਰਹਿੰਦੇ ਨੇਗੇ ਅਤੇ ਇੱਥੇ ਹੀ ਕਰਾਉਂਦੇ ਨੇਗੇ।
ਪਿੱਛੇ ਇੱਥੇ ਬੱਚੇ ਖੇਡ ਕੇ ਵੀ ਆਏ ਸੀ ਸਟੇਟ ਲੈਵਲ ਤੱਕ, ਬਾਹਰ ਵੀ ਖੇਡ ਕੇ ਆਏ ਨੇ, ਕਿਵੇਂ ਦੇ?
ਬਿਲਕੁਲ ਜੀ, ਪਹਿਲਾਂ ਜਿੱਦਾਂ ਹੁਣ ਡਿਸਟ੍ਰਿਕਟ ਹੋ ਰਹੀ ਹੈ, ਤੁਹਾਡੇ ਸਾਹਮਣੇ ਹੀ ਇੱਕ ਸੌ ਵੀਹ ਦੇ ਕਰੀਬ ਬੱਚੇ ਆਏ ਹੋਏ ਨੇ। ਇਹਨਾਂ ਵਿੱਚੋਂ ਜਿਹੜੇ ਬੱਚੇ ਗੋਲਡ ਅਤੇ ਸਿਲਵਰ ਆਉਣਗੇ, ਅਸੀਂ ਉਹਨਾਂ ਨੂੰ ਤਰਜੀਹ ਦੇਵਾਂਗੇ ਜੀ ਅੱਗੇ ਜਾਣ ਵਾਸਤੇ ਸਟੇਟ। ਸਟੇਟਾਂ ਤੋਂ ਬਾਅਦ ਸਾਡੀਆਂ ਤਕਰੀਬਨ ਸਟੇਟ ਜਿਹੜੀ ਹੁੰਦੀ ਹੈ ਸਾਡੀਆਂ, ਉਹਦੇ ਵਿੱਚ ਤਕਰੀਬਨ ਸਾਡੇ ਕੋਲੇ ਗਿਆਰਾਂ ਤੋਂ ਪੰਦਰਾਂ ਜ਼ਿਲ੍ਹੇ ਆਉਂਦੇ ਨੇ ਜੀ ਖੇਡਣ ਲਈ। ਉਹਨਾਂ ਵਿੱਚੋਂ ਫਿਰ ਛੰਟੀ ਹੁੰਦੀ ਹੈ ਬੱਚਿਆਂ ਦੀ, ਉਹ ਸਟੇਟ ਜਾਂਦੇ ਨੇ। ਤਾਂ ਉੱਥੇ ਸਾਡੇ ਕੋਲੇ ਤਕਰੀਬਨ ਸਤਾਰਾਂ ਸਟੇਟਾਂ ਦੇ ਵਿੱਚੋਂ, ਮਤਲਬ ਸਾਡੇ ਕੋਲ ਸਤਾਰਾਂ ਸਟੇਟਾਂ ਅਫੀਲੀਏਟਡ ਨੇ, ਪਰ ਉਹਦੇ ਵਿੱਚੋਂ ਤਕਰੀਬਨ ਬਾਰਾਂ, ਤੇਰਾਂ, ਪੰਦਰਾਂ ਪਹੁੰਚਦੀਆਂ ਨੇ ਹਰ ਵਾਰ, ਅਤੇ ਉਹਨਾਂ ਵਿੱਚੋਂ ਬੱਚੇ ਛੰਟ ਕੇ ਫਿਰ ਨੈਸ਼ਨਲ ਜਾਂਦੇ ਨੇ। ਨੈਸ਼ਨਲ ਤੋਂ ਬਾਅਦ ਫਿਰ ਸਾਡੀ ਇੰਟਰਨੈਸ਼ਨਲ ਹੁੰਦੀ ਹੈ ਸਰ।
ਹਾਂ ਜੀ,
ਹਾਂਜੀ, ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਮੈਂ ਜਨਰਲ ਸੈਕਟਰੀ ਹਾਂ ਇਹਦਾ ਕੁੰਗ ਫੂ ਵੂਸ਼ੂ ਐਸੋਸੀਏਸ਼ਨ ਇੰਡੀਆ ਦਾ ਜੀ।
ਇਸ ਖੇਡ ਬਾਰੇ ਥੋੜ੍ਹਾ ਸਾਨੂੰ ਚਾਨਣਾ ਪਾਓ ਤੇ ਦੱਸ ਤੁਹਾਨੂੰ।
ਗੇਮ ਦਾ ਚਲੋ ਪਰਮਜੀਤ ਸਰ ਨੇ, ਜਿਹੜੇ ਪੰਜਾਬ ਦੇ ਸੈਕਟਰੀ, ਉਹਨਾਂ ਨੇ ਕਾਫੀ ਹੱਦ ਤੱਕ ਤੁਹਾਨੂੰ ਦੱਸ ਦਿੱਤਾ ਗਿਆ। ਬਾਕੀ ਇਹ ਟੂਰਨਾਮੈਂਟ ਹੁੰਦੇ ਆ, ਬੱਚੇ ਸਿਲੈਕਟ ਹੁੰਦੇ, ਅੱਗੇ ਜਾਂਦੇ ਆ। ਜਿਸ ਤਰ੍ਹਾਂ ਹੁਣ ਲਾਸਟ ਟਾਈਮ ਸਾਡੀ ਨੈਸ਼ਨਲ ਹੋਈ ਹੈ ਯੂਪੀ 'ਚ, ਜਿਸ 'ਚ ਵੀਹ ਤੋਂ ਬਾਈ ਸਟੇਟਾਂ ਆਈਆਂ, ਜਿਸ 'ਚੋਂ ਬੱਚੇ ਅ, ਸੰਗਰੂਰ ਦੇ ਵੀ ਅਤੇ ਪੰਜਾਬ ਦੇ ਵੀ ਕਾਫੀ ਚੁਣੇ ਗਏ ਆ। ਜਿਹੜੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ ਜੀ ਬੈਂਕਾਕ ਥਾਈਲੈਂਡ ਦੇ ਵਿੱਚ, ਉਹ 'ਚ ਬੱਚੇ ਪਾਰਟੀਸਪੇਟ ਕਰਨ ਲਈ ਜਾ ਰਹੇ ਜੀ।
ਉਰੇ ਦੇ ਭਵਾਨੀਗੜ੍ਹ ਦੇ ਬੱਚੇ ਆਪਣੇ ਕਿੰਨੇ ਕੁ ਜਾ ਰਹੇ?
ਭਵਾਨੀਗੜ੍ਹ ਦੇ ਕਿੰਨੇ ਬੱਚੇ ਜੀ? ਚਾਰ, ਅੱਠ ਬੱਚੇ ਜੀ ਭਵਾਨੀਗੜ੍ਹ ਦੇ ਜੀ, ਅੱਠ ਬੱਚੇ ਆ। ਬਾਕੀ ਪੂਰੇ ਇੰਡੀਆ ਦੀ ਟੀਮ ਵੱਖਰੇ ਵੱਖਰੇ weight category ਦੇ ਹਿਸਾਬ ਨਾਲ, ਮਤਲਬ ਅੰਡਰ ਚੌਦਾਂ, ਅੰਡਰ ਸਤਾਰਾਂ, ਉੱਨੀ, ਉਹ ਲਾ ਕੇ ਕਰੀਬ ਕੋਈ ਆਪਣੇ ਪੰਜਾਹ ਤੋਂ ਪਲੱਸ ਬੱਚੇ ਜਿਹੜੇ ਆ ਉੱਥੇ ਪਾਰਟੀਸਪੇਟ ਕਰ ਰਹੇ ਪੂਰੇ ਆਲ ਇੰਡੀਆ ਦੇ।
ਅਹ ਜਿਹੜਾ ਭਵਾਨੀਗੜ੍ਹ 'ਚ ਬਾਈਵਾਂ ਮੈਚ ਹੋਇਆ, ਜਿਹੜੇ ਕਿੰਨੇ ਕੁ ਬੱਚੇ ਨੇ ਪਾਰਟੀਸਪੇਟ ਕੀਤਾ ਤੇ ਕਿੰਨੇ ਕੁ ਬੱਚੇ ਨੇ ਫਾਈਨਲ 'ਚ?
ਇਹ ਵੇਖੋ ਜੀ, ਡਿਸਟ੍ਰਿਕਾਂ ਦੁਬਾਰਾ ਸਟਾਰਟ ਹੋ ਗਈਆਂ ਤੇ ਇਹਦੇ ਵਿੱਚ ਸੌ ਇੱਕ ਸੌ ਵੀਹ ਬੱਚੇ ਜਿਹੜੇ ਉਹ ਪਾਰਟੀਸਪੇਟ ਕਰ ਰਹੇ ਆ ਤੇ ਇਹਨਾਂ 'ਚੋਂ ਜਿਹੜੇ ਬੱਚੇ ਹੁਣ ਚੁਣੇ ਜਾਣਗੇ ਜੀ, ਉਹ ਸਟੇਟ ਜਿਹੜੀ ਹੋਏਗੀ ਉਹ 'ਚ ਜਾਣਗੇ ਖੇਡਣ ਵਾਸਤੇ।
ਅਹ ਅੱਜ ਉਰੇ ਕਿੰਨੇ ਕੁ ਟੀਮਾਂ ਖੇਡਣ ਆਈਆਂ?
ਇੱਧਰ ਕਾਫੀ ਮਤਲਬ ਵੀ ਸਕੂਲ ਆ, ਇੱਥੋਂ ਸਕੂਲ ਅਤੇ ਪ੍ਰਾਈਵੇਟ ਅਕੈਡਮੀਆਂ ਤੋਂ ਬੱਚੇ ਆਏ ਆ ਕਾਫੀ ਤੇ ਬਹੁਤ ਵਧੀਆ ਤੇ ਬਹੁਤ ਡਿਸਿਪਲਿਨ ਦੇ ਨਾਲ ਟੂਰਨਾਮੈਂਟ ਹੋ ਰਿਹਾ ਜੀ। ਹਾਂਜੀ।
ਗੁਰਤੇਜ ਸਿੰਘ ਨਾਮ ਹੈ ਜੀ ਮੇਰਾ।
ਅਹ ਗੁਰਤੇਜ ਸਿੰਘ ਜੀ, ਔਰ ਅੱਜ ਬਾਈਵਾਂ ਡਿਸਟ੍ਰਿਕਟ ਜਿਹੜਾ ਟੂਰਨਾਮੈਂਟ ਚੱਲ ਰਿਹਾ, ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਪਹਿਲਾਂ ਜੋ ਡਿਸਟ੍ਰਿਕਟ, ਹੁਣ ਤੱਕ ਇੱਕੀ ਡਿਸਟ੍ਰਿਕਟ ਹੋਏ ਨੇ, ਉਹ ਸਾਡੇ ਜੋ ਸਾਡੇ ਸਟੇਟ ਸੈਕਟਰੀ ਸੀਗੇ ਪਹਿਲਾਂ, ਉਹਨਾਂ ਦੀ ਜਿਹੜੀ ਸਾਰੀ ਹੈਗੀ ਸੀ ਉਹ ਪਰਮਜੀਤ ਸਰ ਦੇਖਦੇ ਸੀਗੇ ਤੋਂ ਅਤੇ ਬਾਈਵਾਂ ਡਿਸਟ੍ਰਿਕਟ ਜਿਹੜਾ ਹੋ ਰਿਹਾ, ਉਹਨਾਂ ਨੇ ਸਰ ਨੇ ਮੈਨੂੰ ਡਿਊਟੀ ਲਾਈ ਸੀ ਅਤੇ ਅਸੀਂ ਬਾਈਵਾਂ ਜਿਹੜਾ ਡਿਸਟ੍ਰਿਕਟ ਕੂੰਗ ਫੂ ਵੂਸ਼ੂ ਐਸੋਸੀਏਸ਼ਨ ਦਾ ਡਿਸਟ੍ਰਿਕਟ ਬਹੁਤ ਵਧੀਆ ਮਿਹਨਤ ਅਤੇ ਲਗਨ ਦੇ ਨਾਲ ਕਰਵਾ ਰਹੇ ਹਾਂ, ਜਿਸ ਦੇ ਵਿੱਚ ਤਕਰੀਬਨ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਬੱਚਿਆਂ ਦੇ ਕਰੀਬ ਪਾਰਟੀਸਪੇਟ ਹੋਇਆ ਹੈਗਾ ਅਤੇ ਪੂਰਾ ਡਿਸਪਲਿਨ ਦੇ ਨਾਲ ਪਾਰਟੀਸਪੇਟ ਕੀਤਾ ਬੱਚਿਆਂ ਨੇ।
ਅਹ ਗੱਲ ਕਰੀਏ ਤੇ ਕਿੰਨੀ ਉਮਰ ਦੇ ਬੱਚਾ ਸਟਾਰਟਿੰਗ ਖੇਡ ਸਕਦੇ, ਲਾਸਟ ਕਿਸ ਤੱਕ ਹੈ ਜੀ?
ਸਰ, ਫਿਫਥ ਤੋਂ ਸਿਕਸਥ ਕਲਾਸ ਦੇ ਬੱਚਾ ਗੇਮ ਨੂੰ ਸਟਾਰਟ ਕਰ ਸਕਦਾ। ਉਸ ਤੋਂ ਬਾਅਦ ਬੱਚਾ ਕੰਟੀਨਿਊ ਆਪਣੀ ਗੇਮ ਨੂੰ ਜਿੰਨਾ ਤੱਕ ਉਹ ਇੱਕ ਕਾਬਿਲ ਜੋਬ ਦੇ ਲਈ ਜਾਂ ਇੱਕ ਵਧੀਆ ਅਹੁਦੇ 'ਤੇ ਨਹੀਂ ਲੱਗ ਸਕਦਾ, ਤਾਂ ਆਪਣੀ ਗੇਮ ਨੂੰ ਕੰਟੀਨਿਊ ਰੱਖ ਸਕਦਾ ਹੈਗਾ।
ਅਹ ਜਿਹੜਾ ਤੁਸੀਂ ਕੋਚਿੰਗ ਕਰਾਉਣੇ ਹੋ, ਉਹਦੀ ਕੋਈ ਫੀਸ ਵਗੈਰਾ ਰੱਖੀ ਜਾਂ ਫ੍ਰੀ?
ਹਾਂਜੀ ਸਰ, ਉਹਦੀ ਕੁਝ ਕੁ ਫੀਸ ਰੱਖੀ ਗਈ ਹੈ, ਜਿਸ ਦੇ ਵਿੱਚ ਬੱਚਿਆਂ ਦੀ ਡਾਈਟ ਵਗੈਰਾ ਦਿੱਤੀ ਜਾਂਦੀ ਹੈ ਜਾਂ ਬੱਚਿਆਂ ਦੇ ਪਰਸਨਲ ਇਕਵਿਪਮੈਂਟਸ ਨੇ, ਅਸੀਂ ਉਹ ਲੈ ਲੈਂਦੇ ਹਾਂ, ਜੋ ਕਿ ਸਾਨੂੰ ਅੱਗੇ ਟੂਰਨਾਮੈਂਟ ਦੇ ਵਿੱਚ ਜਾਂ ਸਟੇਟ ਨੈਸ਼ਨਲ ਲੈਵਲ ਤੱਕ ਜਾਂਦੇ ਹਾਂ, ਸਾਨੂੰ ਉਹਦੇ ਵਿੱਚ ਉਹਦੇ 'ਚ ਮਦਦ ਮਿਲਦੀ ਹੈ। ਅਸੀਂ ਉਹ ਇਕਵਿਪਮੈਂਟ ਦੇ ਨਾਲ ਅੱਗੇ ਅਸੀਂ ਬੱਚਿਆਂ ਨੂੰ ਖੇਡ ਕੇ ਲੈ ਕੇ ਜਾਂਦੇ ਹਾਂ।
ਇਹਦੇ ਵਿੱਚ ਬੱਚਾ ਕੋਈ ਵੀ ਆ ਸਕਦਾ, ਕੋਈ ਜ਼ਰੂਰੀ ਤਾਂ ਵੀ ਸਕੂਲ ਵਾਲਾ ਜਾਂ ਕੋਈ ਆਮ ਬੱਚਾ ਵੀ ਆ?
ਨਹੀਂ, ਇਹਦੇ ਵਿੱਚ ਸਰ ਕੋਈ ਵੀ ਬੱਚਾ ਪਾਰਟੀਸਪੇਟ ਕਰ ਸਕਦਾ। ਓਪਨ ਟੂਰਨਾਮੈਂਟ ਐਸੋਸੀਏਸ਼ਨ ਦੇ ਟੂਰਨਾਮੈਂਟ ਹੁੰਦੇ ਆ। ਇਹਦੇ ਵਿੱਚ ਕੋਈ ਸਕੂਲ ਵਾਲਾ, ਕੋਈ ਗੌਰਮੈਂਟ ਸਕੂਲ ਦਾ, ਕੋਈ ਪ੍ਰਾਈਵੇਟ ਸਕੂਲ ਦਾ, ਕਿਸੇ ਅਕੈਡਮੀ ਦਾ, ਹਰ ਇੱਕ ਬੱਚਾ ਇਹਦੇ 'ਚ ਪਾਰਟੀਸਪੇਟ ਕਰ ਸਕਦਾ ਹੈ।
ਅਗਰ ਜੇ ਤੁਹਾਡਾ ਸੰਪਰਕ ਕਰਨਾ ਹੋਵੇ, ਤੁਸੀਂ ਕਿੱਥੇ ਮਿਲਦੇ ਹੋ?
ਮੈਂ ਸਰ ਗੁਰੂ ਨਾਨਕ ਗੌਰਮੈਂਟ ਸਕੂਲ ਦੇ ਵਿੱਚ ਭਵਾਨੀਗੜ੍ਹ ਹੀ ਜੋਬ ਕਰਦਾ। ਉੱਥੇ ਆਪਣੀ ਮੇਰੀ ਪਰਸਨਲ ਕੋਚਿੰਗ ਚੱਲਦੀ ਹੈ। ਸ਼ਾਮ ਨੂੰ ਛੇ ਤੋਂ ਲੈ ਕੇ ਸਾਢੇ ਸੱਤ ਦੇ ਕਰੀਬ ਮੇਰੀ ਕਲਾਸ ਹੁੰਦੀ ਆ, ਡੇਢ ਤੋਂ ਦੋ ਘੰਟੇ ਦੀ, ਜਿਸ ਦੇ ਵਿੱਚ ਮੈਂ ਓਪਨ ਕਲਾਸ ਲਗਾਉਂਦਾ ਬੱਚਿਆਂ ਦੀ ਮਾਰਸ਼ਲ ਆਰਟ ਦੀ ਗੇਮ ਦੇ ਵਿੱਚ ਕਰਾਟੇ, ਕਿੱਕ ਬਾਕਸਿੰਗ। ਜਿਹੜੀ ਮੇਰੀ ਮੇਨ ਗੇਮ ਆ ਕੂੰਗ ਫੂ ਵੂਸ਼ੂ, ਜਿਸ ਦੇ ਵਿੱਚ ਮੈਂ ਭੂਟਾਨ ਆਪਣੇ ਭਵਾਨੀਗੜ੍ਹ ਦੇ, ਜਿਸ ਦੇ ਵਿੱਚ ਸੱਤ ਗੋਲਡ ਮੈਡਲ ਸੀ, ਪਿਛਲੇ ਸਾਲ ਅਸੀਂ ਲੈ ਕੇ ਗਏ ਸੀ ਭੂਟਾਨ ਦੇ ਵਿੱਚ। ਅਤੇ ਇਸ ਵਾਰ ਜੋ ਦੋ ਹਜ਼ਾਰ ਪੱਚੀ ਦੀ ਇੰਟਰਨੈਸ਼ਨਲ ਹੋਣੀ ਆ, ਉਸ ਦੇ ਵਿੱਚ ਵੀ ਅਸੀਂ ਥਾਈਲੈਂਡ ਜਾਣਾ ਗਾ ਅਤੇ ਸੱਤ ਤੋਂ ਅੱਠ ਬੱਚੇ ਸਾਡੇ ਜਿਹੜੀ ਭਵਾਨੀਗੜ੍ਹ ਦੀ ਸਿਲੈਕਸ਼ਨ ਹੋਈ ਹੈ, ਜਿਹਦੇ ਜੋ ਕਿ ਅਸੀਂ ਉੱਥੇ ਲੈ ਕੇ ਜਾਵਾਂਗੇ ਅਤੇ ਵਧੀਆ ਤੋਂ ਵਧੀਆ ਮੈਡਲ ਹਾਸਲ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਤੇ ਬਾਈਵਾਂ ਡਿਸਟ੍ਰਿਕਟ ਪ੍ਰੋਗਰਾਮ ਚੱਲ ਰਿਹਾ, ਟੂਰਨਾਮੈਂਟ, ਕੀ ਸਮਝ?
ਇਹਦੇ ਬਾਰੇ ਮੈਂ ਇਹੀ ਕਹੂੰਗਾ ਜੀ, ਸਭ ਤੋਂ ਵਧੀਆ ਇਸ ਟੂਰਨਾਮੈਂਟ ਜਾਂ ਇਸ ਗੇਮ ਦਾ ਜੋ ਮੰਤਵ ਹੈ, ਉਹ ਹੈ ਬੱਚਿਆਂ ਨੂੰ ਅਸੀਂ ਸਿਰਫ ਇਹ ਸਿਖਾਉਂਦੇ ਹਾਂ ਆਤਮ ਰੱਖਿਆ। ਜੋ ਅੱਜ ਦਾ ਸਮਾਂ ਹੈ, ਖਾਸ ਕਰ ਬੱਚਿਆਂ ਲਈ ਜਿਸ ਤਰ੍ਹਾਂ ਦਾ ਮਾਹੌਲ ਹੈ, ਇਹਨਾਂ ਨੂੰ ਕੋਈ ਵੀ ਮਤਲਬ ਆਪਦੇ ਆਪ 'ਚ ਇੰਨਾ ਕੌਨਫੀਡੈਂਸ ਆ ਜਾਂਦਾ ਬੱਚਿਆਂ ਨੂੰ ਵੀ ਕੋਈ ਵੀ ਮਾੜਾ ਅਨਸਰ ਇਹਨਾਂ ਨੂੰ ਮਾੜੀ ਹਰਕਤ ਨਹੀਂ ਕਰ ਕਰ ਸਕਦਾ ਜਾਂ ਕਰਨ ਬਾਰੇ ਸੋਚ ਸਕਦਾ। ਅਤੇ ਸਾਡਾ ਮੇਨ ਮਕਸਦ ਇਹੀ ਹੈ ਵੀ ਬੱਚੇ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਅਤੇ ਇੰਨੇ ਕੁ ਜੋਗੇ ਹੋ ਜਾਣ ਵੀ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਇਹ ਆਪਦੇ ਆਪ ਬਚਾਅ ਕਰ ਸਕਣ।
ਸਾਰੀਆਂ ਲੜਕੀਆਂ ਨੂੰ ਸਿੱਖਣ ਦੀ ਵੀ ਬਹੁਤ ਬਹੁਤ ਜ਼ਿਆਦਾ ਲੋੜ ਹੈ ਜੀ।
ਬਿਲਕੁਲ ਜੀ, ਜੋ ਮਾਹੌਲ ਦੇ ਮੁਤਾਬਕ ਵੈਸੇ ਤਾਂ ਚਲੋ ਬੱਚੇ ਲੜਕਿਆਂ ਨੂੰ ਵੀ ਚਾਹੀਦਾ, ਬਟ ਲੜਕੀਆਂ ਨੂੰ ਮੈਨੂੰ ਲੱਗਦਾ ਵੀ ਇਸ ਗੇਮ ਦੀ ਜ਼ਿਆਦਾ ਜ਼ਰੂਰਤ ਹੈ।
ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ, ਸਰਕਾਰੀ ਸਕੂਲਾਂ ਦੇ ਵਿੱਚ ਇਹ ਚੀਜ਼ਾਂ ਦੀ ਲੋੜ?
ਇਹ ਕੁਝ ਸਕੂਲਾਂ ਦੇ ਵਿੱਚ ਗੇਮ ਆ ਵੀ ਚੁੱਕੀ ਹੈ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਗੇਮ ਨੂੰ ਅਸੀਂ ਮਾਨਤਾ ਦਵਾ ਸਕੀਏ, ਤਾਂ ਕਿ ਜਿਹੜੇ ਬੱਚੇ ਨੇ ਇਹਨਾਂ ਨੂੰ ਜੋਬ 'ਚ ਵੀ ਵੱਧ ਤੋਂ ਵੱਧ ਇਹਦੀ ਸਹਾਇਤਾ ਮਿਲ ਸਕੇ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਸ਼ਦੀਪ ਕੌਰ ਹੈ ਜੀ। ਮੈਂ ਭਵਾਨੀਗੜ੍ਹ ਰਹਿਣ ਵਾ ਭਵਾਨੀਗੜ੍ਹ ਦੀ ਰਹਿਣ ਵਾਲੀ ਲੜਕੀ ਹਾਂ ਅਤੇ ਮੈਂ ਇਸ ਗੇਮ ਨਾਲ ਕਾਫੀ ਸਾਲਾਂ ਤੋਂ ਜੁੜੀ ਹੋਈ ਹਾਂ, ਜੋ ਕਿ ਮੈਨੂੰ ਖੇਡਣ ਦੇ ਨਾਲ ਨਾਲ ਮੈਨੂੰ ਆਪਣਾ ਸੈਲਫ ਡਿਫੈਂਸ ਕਰਨ ਦੇ ਆਤਮ ਰੱਖਿਆ ਲਈ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਸ ਗੇਮ ਦੇ ਵਿੱਚੋਂ।
ਤੁਸੀਂ ਖੇਡ ਕੇ ਆਏ ਬਾਹਰ ਵੀ, ਸਟੇਟ ਤੋਂ ਵੀ ਬਾਹਰ ਵੀ ਖੇਡ ਕੇ ਆਏ, ਸਟੇਟ 'ਚ ਵੀ ਖੇਡੇ ਹੋ। ਅੱਜ ਆਪਣੇ ਭਵਾਨੀਗੜ੍ਹ ਦੇ ਵਿੱਚ ਹੀ ਪ੍ਰੋਗਰਾਮ ਹੋ ਰਿਹਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ। ਸਾਡੇ ਆਪਦੇ ਸ਼ਹਿਰ ਦੇ ਵਿੱਚ, ਪਹਿਲਾਂ ਅਸੀਂ ਕਿਸੇ ਦੂਜੇ ਸ਼ਹਿਰਾਂ ਦੇ ਵਿੱਚ ਖੇਡਣ ਜਾਂਦੇ ਹੈਗੇ, ਵਧੀਆ ਵਧੀਆ ਲੈਵਲਾਂ 'ਤੇ ਖੇਡ ਕੇ ਆਏ ਆਂਗੇ, ਨੈਸ਼ਨਲ ਇੰਟਰਨੈਸ਼ਨਲ ਵੀ ਗਏ ਹਾਂ, ਦੂਸਰੇ ਸਟੇਟਾਂ ਦੇ ਵਿੱਚ ਖੇਡਣ ਜਾਂਦੇ ਹਾਂ। ਅੱਜ ਅਸੀਂ ਖੁਦ ਜ਼ਿਲ੍ਹਾ ਕਰਵਾ ਰਹੇ ਆਂਗੇ ਆਪਦੇ ਸ਼ਹਿਰ ਦੇ ਵਿੱਚ। ਸਾਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਕਿ ਸਾਡੇ ਕੋਚ ਸਾਹਿਬ ਸਾਡੀ ਇੰਨੀ ਹੈਲਪ ਕਰ ਰਹੇ ਨੇਗੇ, ਸਾਨੂੰ ਇੰਨੀ ਉੱਪਰ ਤੱਕ ਲੈ ਕੇ ਜਾ ਰਹੇ ਨੇ।
ਅਗਰ ਗੱਲ ਕਰੀਏ ਅੱਜ ਕਿਹੜੇ ਕਿਹੜੇ ਜਗ੍ਹਾ 'ਤੇ ਖੇਡ ਕੇ ਗਏ ਨੇ ਬੱਚੇ, ਕਿੰਨੇ ਕੁ ਟੀਮਾਂ ਆਈਆਂ?
ਇੱਥੇ ਜੀ ਸੰਗਰੂਰ ਜ਼ਿਲ੍ਹੇ ਦੇ ਡਿਸਟ੍ਰਿਕਟ ਦੇ ਵਿੱਚ ਸਾਰੇ ਜਿੰਨੀਆਂ ਵੀ ਜ਼ੋਨਸ ਨੇਗੀਆਂ, ਬਹੁਤ ਬੱਚੇ ਖੇਡ ਕੇ ਗਏ ਨੇ। ਇਸ ਤਕਰੀਬਨ ਸੌ ਤੋਂ ਇੱਕ ਸੌ ਵੀਹ ਦੇ ਬੱਚੇ ਹੈ, ਇੱਕ ਸੌ ਵੀਹ ਲਗਭਗ ਬੱਚੇ ਹੈਗੇ ਸੀਗੇ ਜਿਹੜੇ ਇੱਥੇ ਪਾਰਟੀਸਪੇਟ ਕਰਕੇ ਗਏ ਨੇ।
ਆਪਣੇ ਨਾਲ ਦੇ ਕਲਾਸਮੇਟਾਂ ਨੂੰ ਕਿੰਨੇ ਕੁ ਨੂੰ ਜੋੜਿਆ ਇਸ ਚੀਜ਼ ਦੇ ਲਈ, ਗੇਮ 'ਚ ਖੇਡਣ ਲਈ?
ਨਾਲ ਦੇ ਕਲਾਸਮੇਟਸ ਨੂੰ ਵੀ ਅਤੇ ਫਰੈਂਡਸ ਨੂੰ ਵੀ, ਫਰੈਂਡ ਸਰਕਲ ਨੂੰ ਵੀ ਅਸੀਂ ਇਹੀ ਮੋਟੀਵੇਟ ਕਰਦੇ ਹਾਂ ਕਿ ਤੁਸੀਂ ਗੇਮ ਦੇ ਨਾਲ ਜੁੜੋ, ਵੱਧ ਤੋਂ ਵੱਧ ਖੇਡਾਂ ਦੇ ਵਿੱਚ ਪਾਰਟੀਸਪੇਟ ਕਰੋ, ਤਾਂ ਕਿ ਤੁਹਾਡਾ ਤੁਹਾਡਾ ਜਿਹੜਾ ਮਨ ਆਪਣਾ ਜਿਹੜਾ ਤੁਹਾਡਾ ਆਤਮ ਵਿਸ਼ਵਾਸ ਹੈਗਾ ਉਹ ਕਾਇਮ ਹੋਵੇ ਅਤੇ ਤੁਸੀਂ ਵੱਧ ਤੋਂ ਵੱਧ ਆਪਦੇ ਆਪ ਨੂੰ ਵਧੀਆ ਪ੍ਰਦਰਸ਼ਨ ਕਰ ਸਕੋ ਆਪਣੇ ਆਪ ਦਾ।
ਕੀ ਨਾਮ ਹੈ ਜੀ?
ਲਾਡੀ ਸ਼ਰਮਾ ਜੀ।
ਅਹ ਲਾਡੀ ਜੀ, ਬਾਈਵਾਂ ਉਰੇ ਪ੍ਰੋਗਰਾਮ ਹੋ ਰਿਹਾ ਡਿਸਟ੍ਰਿਕਟ ਲੇਵਲ, ਜ਼ਿਲ੍ਹਾ ਲੇਵਲ ਤੇ।
ਠੀਕ ਹੈ ਜੀ।
ਕਿਵੇਂ ਦੇਖਦੇ ਹੋ ਬੱਚਿਆਂ ਦੇ ਵਿੱਚ ਇੰਨਾ ਉਤਸ਼ਾਹ ਹੈ ਦੇਖਣ ਨੂੰ ਔਰ ਸਿੱਖਣ ਨੂੰ ਵੀ ਤੇ ਕਰਨ ਨੂੰ ਵੀ, ਤੇ ਸਾਡੇ ਬੱਚੇ ਸਾਥ ਖੇਡ ਕੇ ਵੀ ਆਏ ਨੇ?
ਬਹੁਤ ਵਧੀਆ ਜੀ। ਅਤੇ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਗੁਰਤੇਜ ਸਰ ਦਾ ਅਤੇ ਸਾਡੇ ਜੇਈ ਸਾਹਿਬ ਦਾ ਅਤੇ ਹੋਰ ਸਰ ਨੇ, ਅਤੇ ਬਹੁਤ ਵਧੀਆ ਕਾਰਜ ਕਰ ਰਹੇ ਨੇ ਅਤੇ ਅੱਗੇ ਉਮੀਦ ਰੱਖਦੇ ਹਾਂ ਕਿ ਇਸ ਤੋਂ ਵੀ ਬੈਟਰ ਹੋਊਗਾ। ਬਹੁਤ ਵਧੀਆ ਜੀ।
ਅਹ ਕਿਵੇਂ ਦੇਖਦੇ ਹੋ ਜਦੋਂ ਸਾਡੇ ਸੱਤ ਬੱਚੇ ਖੇਡ ਕੇ ਆਏ ਸੀ, ਬਹੁਤ ਵਧੀਆ ਖੁਸ਼ੀ ਸੀ, ਲੱਡੂ ਵੰਡੇ ਗਏ, ਢੋਲ ਵਜਾਏ ਗਏ। ਅੱਜ ਆਪਦੇ ਸ਼ਹਿਰ 'ਚ ਹੀ ਪ੍ਰੋਗਰਾਮ ਹੋ ਰਿਹਾ।
ਉਹ ਤਾਂ ਤੁਸੀਂ ਦੇਖਿਆ ਹੀ ਹੈ ਕ੍ਰਿਸ਼ਨ ਜੀ, ਆਪ ਤੁਸੀਂ ਇੰਟਰਵਿਊ ਲਈ ਸੀ ਉਸ ਸਮੇਂ, ਅਤੇ ਸਾਨੂੰ ਉਮੀਦ ਇਵੇਂ ਹੈ ਕਿ ਅੱਗੇ ਹੋਰ ਬੱਚੇ, ਜਿਵੇਂ ਹੁਣ ਪਤਾ ਲੱਗ ਰਿਹਾ ਕਿ ਵੀ ਥਾਈਲੈਂਡ ਬੱਚਿਆਂ ਨੇ ਜਾਣਾ, ਅਤੇ ਹੋਰ ਅੱਗੇ ਜਾ ਕੇ ਬੱਚੇ ਤਰੱਕੀ ਕਰਨਗੇ ਜੀ।
ਹਾਂ ਸਰ ਆਪਣਾ।
ਜੀ, ਪ੍ਰਿਤਪਾਲ ਸਿੰਘ ਮੇਰਾ ਨਾਮ ਹੈ ਜੀ ਅਤੇ ਮੈਂ ਬਾਕਸਿੰਗ ਦਾ ਇੰਟਰਨੈਸ਼ਨਲ ਰੈਫਰੀ ਹਾਂ ਪੰਜਾਬ ਦਾ ਪਹਿਲਾ ਪਹਿਲਾ। ਅਤੇ ਅੱਜ ਬੜੀ ਖੁਸ਼ੀ ਹੋਈ ਕਿ ਸਾਡੇ ਪਰਮਜੀਤ ਸਰ ਅਤੇ ਗੁਰਤੇਜ ਜੀ ਅਤੇ ਨਾਲ ਇਹਨਾਂ ਦੇ ਜਿਹੜੇ ਆਪਣੇ ਪੰਜਾਬ ਦੇ ਪ੍ਰਧਾਨ ਨੇ ਹਰਜੀਤ ਸਿੰਘ ਜੀ ਇੱਥੇ ਪਹੁੰਚੇ ਨੇ ਅਤੇ ਜ਼ਿਲ੍ਹਾ ਪੱਧਰੀ ਜੋ ਕੁੰਗਫੂ ਵੂਸ਼ੂ ਦਾ ਟੂਰਨਾਮੈਂਟ ਕਰਵਾ ਰਹੇ ਨੇ ਅਤੇ ਵੀ ਤਕਰੀਬਨ ਕਹਿੰਦੇ ਇੱਕ ਸੌ ਵੀਹ ਪੱਚੀ ਬੱਚੇ ਨੇ ਪਲੱਸ ਬੱਚੇ ਨੇ ਪਾਰਟੀਸਪੇਟ ਕੀਤਾ ਟੂਰਨਾਮੈਂਟ ਦੇ ਵਿੱਚ। ਤਾਂ ਇਹ ਇੱਕ ਇਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਨਸ਼ਿਆਂ ਤੋਂ ਬਾਹਰ ਕੱਢਿਆ ਜਾਵੇ, ਤਾਂ ਉਹ ਚੀਜ਼ਾਂ ਵਾਸਤੇ ਸਪੋਰਟਸ ਇੱਕ ਐਸਾ ਜ਼ਰੀਆ ਕਿ ਜਿਹਦੇ ਨਾਲ ਵੀ ਅਸੀਂ ਨਸ਼ਿਆਂ ਤੋਂ ਬੱਚੇ ਨੂੰ ਬਾਹਰ ਵੀ ਕਰ ਸਕਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਵੱਡੀਆਂ ਗੇਮਾਂ ਦੇ ਵਿੱਚ ਮੈਡਲ ਜਿੱਤ ਕੇ ਬੱਚੇ ਨੌਕਰੀਆਂ ਪ੍ਰਾਪਤ ਕਰ ਸਕਦੇ ਨੇ।
ਸਰ, ਅਗਰ ਗੱਲ ਕਰੀਏ, ਪਿੱਛੇ ਸੱਤ ਬੱਚੇ ਤੇ ਖੇਡ ਕੇ ਅਸੀਂ ਵਰਲਡ ਲੈਵਲ ਤੱਕ ਜਾ ਚੁੱਕੇ ਨੇਗੇ, ਇਸ ਵਾਰ ਥਾਈਲੈਂਡ ਵੀ ਜਾ ਰਹੇ ਨੇ ਸੁਣਨ ਚ ਆਇਆ ਸੀ। ਕਿਵੇਂ ਦੇਖਦੇ ਹੋ ਵੀ ਸਰਕਾਰਾਂ ਨੂੰ ਥੋੜ੍ਹਾ ਜਿਹਾ ਵੀ ਪਿੰਡਾਂ ਤੱਕ ਨਹੀਂ ਇਹ ਚੀਜ਼ਾਂ ਗੇਮਾਂ ਜਾ ਰਹੀਆਂ, ਚਲੋ ਸ਼ਹਿਰਾਂ ਤੱਕ ਤਾਂ ਚਲੋ ਜੁੜ ਜਾਂਦੇ ਨੇ ਸਰਕਾਰੀ ਕਨਵੈਂਟ ਸਕੂਲਾਂ ਦੇ, ਪਰ ਸਰ ਪਿੰਡਾਂ ਵਾਲੇ ਬੱਚਿਆਂ ਨੂੰ ਘੱਟ ਪਤਾ ਲੱਗਦਾ, ਕਿਵੇਂ ਦੇ?
ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੇ ਜਿਵੇਂ ਹਰ ਸਰਕਾਰ ਦਾ ਜ਼ੋਰ ਲੱਗਿਆ ਵੀ ਪਿੰਡਾਂ ਦੇ ਵਿੱਚ ਵੀ ਸਪੋਰਟਸ ਗਰਾਊਂਡ ਬਣਾਏ ਜਾ ਰਹੇ ਨੇ, ਲੇਕਿਨ ਉਹਦੇ ਨਾਲ ਨਾਲ ਜ਼ਰੂਰੀ ਹੈ ਕਿ ਉੱਥੇ ਕੋਚਿਸ ਵੀ ਹੋਣੇ ਬਹੁਤ ਜ਼ਰੂਰੀ ਨੇ। ਜੇ ਕੋਚ ਹੋਣਗੇ ਤਾਂ ਬੱਚੇ ਆਟੋਮੈਟਿਕਲੀ ਆਉਣਗੇ ਗਰਾਊਂਡ ਦੇ ਵਿੱਚ। ਉਹਨਾਂ ਵੱਖ ਵੱਖ ਗੇਮਾਂ ਨੂੰ ਪ੍ਰਮੋਟ ਕੀਤਾ ਜਾਵੇ ਪਿੰਡਾਂ ਵਿੱਚ ਜਾ ਕੇ ਸਕੂਲ ਲੇਵਲ ਦੇ ਉੱਪਰ, ਤਾਂ ਕਿ ਬੱਚੇ ਨਵੇਂ ਬੱਚਿਆਂ ਨੂੰ ਗੇਮ ਦਾ ਮੌ ਖੇਡਣ ਦਾ ਮੌਕਾ ਮਿਲ ਸਕੇ ਅਤੇ ਵਧੀਆ ਇੰਟਰਨੈਸ਼ਨਲ ਲੇਵਲ 'ਤੇ ਸਾਡੇ ਮੈਡਲ ਜਿੱਤ ਸਕਣ ਬੱਚੇ ਵੱਧ ਤੋਂ ਵੱਧ।
ਅਸੀਂ ਦੇਖਦੇ ਹਾਂ ਜਿਹੜੇ ਛੋਟੇ ਲੋੜਵੰਦ ਪਰਿਵਾਰ ਬੱਚੇ ਨੇਗੇ, ਉਹ ਬਹੁਤ ਚਾਹੁੰਦੇ ਨੇ ਚੀਜ਼ਾਂ ਨੂੰ, ਪਰ ਉਹਨਾਂ ਲਵੇ ਇੰਨਾ ਪੈਸਾ ਜਾਂ ਥੋੜ੍ਹਾ ਉਹ ਨਹੀਂ ਹੁੰਦਾ। ਕਿਵੇਂ ਦੇਖਦੇ ਹੋ?
ਇਹ ਵੀ ਜ਼ਰੂਰਤ ਹੈ ਸਰ, ਜਿਸ ਤਰ੍ਹਾਂ ਕਿ ਬੱਚਿਆਂ ਨੂੰ ਸਕਾਲਰਸ਼ਿਪ ਮਿਲਦਾ ਸਕੂਲਾਂ ਦੇ ਵਿੱਚ, ਤਾਂ ਮੈਂ ਚਾਹੁੰਦਾ ਵੀ ਜੋ ਬੱਚੇ ਗੇਮ ਦੇ ਨਾਲ ਨਵੇਂ ਜੁੜਦੇ ਨੇ, ਉਹਨਾਂ ਨੂੰ ਵੀ ਸਰਕਾਰ ਨੂੰ ਇਸ ਚੀਜ਼ ਦਾ ਸਪੋਰਟਸ ਵੱਲ ਵਧਾਉਣ ਵਾਸਤੇ ਸਕਾਲਰਸ਼ਿਪ ਸ਼ੁਰੂ ਕਰਨੀ ਚਾਹੀਦੀ ਹੈ, ਜਿਹਦੇ ਨਾਲ ਬੱਚਿਆਂ ਨੂੰ ਕਿ ਖੇਡਣ ਦਾ ਸ਼ੌਂਕ ਵੀ ਪੈਦਾ ਹੋਵੇ। ਕਿਉਂਕਿ ਜੇ ਅਸੀਂ ਦੇਖਦੇ ਰਹੇ ਹਾਂ ਕਿ ਬਚਪਨ ਅਸੀਂ ਖੇਡਦੇ ਰਹੇ ਹਾਂ ਤਾਂ ਉਦੋਂ ਵੱਖ ਵੱਖ ਕੈਂਪ ਲੱਗਦੇ ਸੀ ਬੱਚਿਆਂ ਵਾਸਤੇ, ਕਦੀ ਦੁੱਧ ਦਾ ਕੈਂਪ ਲੱਗ ਗਿਆ, ਕਦੀ ਡਾਈਟ ਦਾ ਕੈਂਪ ਲੱਗ ਗਿਆ, ਤਾਂ ਉਹਨਾਂ ਨੂੰ ਬੱਚੇ ਕਾਫੀ ਮੋਟੀਵੇਟ ਹੁੰਦੇ ਨੇ, ਚਾਹੇ ਡਾਈਟ ਦੇ ਬਹਾਨੇ ਹੀ ਸਹੀ, ਲੇਕਿਨ ਅਗਰ ਸਕਾਲਰਸ਼ਿਪ ਮਿਲਦਾ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ।
ਅਗਰ ਗੱਲ ਕਰੀਏ ਡਿਸਟ੍ਰਿਕਟ 'ਚ ਭਵਾਨੀਗੜ੍ਹ ਹੀ ਕਿਉਂ ਚੁਣਿਆ ਗਿਆ ਇੱਥੇ ਬਾਕਸਿੰਗ ਖੇਡਾਂ ਦੇ ਲਈ?
ਤਾਂ ਜੋ ਆਸ-ਪਾਸ ਦੇ ਜ਼ਿਲ੍ਹੇ ਨੇ ਜੀ, ਤਕਰੀਬਨ ਦੇਖਦੇ ਹਾਂ ਸਾਰੇ ਸ਼ਹਿਰਾਂ ਦੇ ਵਿੱਚ ਵਧੀਆ ਗੇਮ ਚੱਲਦੀ ਹੈ, ਤਾਂ ਇਹ ਪਿੰਡਾਂ 'ਚ ਸਰ ਦਾ ਬਹੁਤ ਵਧੀਆ ਉਪਰਾਲਾ ਹੈ। ਗੁਰਤੇਜ ਜੀ ਇੱਥੋਂ ਦੇ ਲੋਕਲ ਸੈਕਟਰੀ ਵੀ ਨੇ ਅਤੇ ਬਹੁਤ ਮਿਹਨਤ ਕਰ ਰਹੇ ਨੇ, ਤਾਂ ਇਸ ਤਰ੍ਹਾਂ ਦਾ ਬਹੁਤ ਵਧੀਆ ਉਪਰਾਲਾ ਕਿ ਇਹ ਪਿੰਡਾਂ 'ਚ ਗੇਮ ਨੂੰ ਲੈ ਕੇ ਆਏ ਨੇ। ਤਾਂ ਉਮੀਦ ਕਰਦਾ ਕਿ ਬੱਚੇ ਇਸ ਤੋਂ ਵਧੀਆ ਪ੍ਰੇਰਿਤ ਹੋਣਗੇ ਅਤੇ ਸਪੋਰਟਸ ਵੱਲ ਜੁੜਨਗੇ ਹੋਰ।